ਪਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ ਉਹਨਾਂ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਉਹ ਅਪਰਾਧ ਕੀਤਾ ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ ਲੇਕਿਨ ਇਹ ਆਜ਼ਾਦ ਭਾਰਤ ਹੈ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਜਰੂਮਾਂ ਦੇ ਨਾਲ ਖੜੇ ਆ ਗੁਰੂ ਤੇਗ ਬਹਾਦਰ ਸਾਹਿਬ ਇਸ ਜਨੂਦੀ ਰੱਖਿਆ ਵਾਸਤੇ ਖੜਿਆ ਇਹਨਾ ਮਾਲਾਂ ਵਾਸਤੇ ਹੀ ਖੜੇ ਆ ਲੇਕਿਨ ਆਪਰੀ ਦਾ ਕੀ ਸਟੈਂਡ ਆ ਤੁਸੀਂ ਉਹਨਾ ਹਿੰਦੂ ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਆ ਕਿਆ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਾਣਾ ਚਾਹੁੰਦੇ ਆ ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ ਅਸੀਂ ਉਹਨਾ ਮੰਦਰਾਂ ਦੇ ਵਿੱਚ ਜਾ ਰਹੇ ਆ ਮੈਂ ਇਹਨਾ ਪ੍ਰਵਾਸੀਆਂ ਦੇ ਨਾਲ ਖੜਾ ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦਿੰਦਾ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਹਾਂ ਦੂਜੀ ਗੱਲ ਇਹ ਹਿੰਦੂ ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ ਉਹਨਾਂ ਦੀ ਰੁਜ਼ਗਾਰ ਤੇ ਲੱਤ ਮਾਰਦੇ ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ ਮੈਂ ਪੰਜਾਬ ਸਰਕਾਰ ਨੂੰ ਮੈਂ ਹਰ ਉਸ ਹਿੰਦੂ ਭੈਣ ਭਾਈ ਨੂੰ ਉਸ ਸਨਾਤਨੀ ਨੂੰ ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ ਮੈਂ ਰਾਮ ਮੰਦਰ ਤੇ ਲੰਗਰ ਲਾਇਆ ਮੈਂ ਮੰਦਰਾ ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ ਮੈਂ ਭਗਵੇਂ ਪਾਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ ਮੈਨੂੰ ਕੋਈ ਫਰਕ ਨਹੀਂ ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਿਹੜੇ ਬੋਲ ਉੱਗੇ ਨੇ ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ ਅੱਜ ਪੰਜਾਬ ਦੇ ਵਿੱਚ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਤੁਹਾਤੇ ਡਰਦੇ ਸੀ ਹੁਣ ਉਹ ਡਰਨ ਵਾਲੇ ਨਹੀਂ ਰਹੇ ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਨੇ ਹੋ ਇਹਨਾਂ ਤੇ ਤੁਹਾਡਾ ਕੀ ਬਗੜਿਆ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ ਜਿਹੜੇ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ ਤੁਸੀਂ ਉਹਨਾਂ ਬਾਰੇ ਕੰਡੇ ਵੀਜਦੇ ਹੋ ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ ਇਹ ਲੋਕ ਜਿਹੜੇ ਪਰਵਾਸੀਆਂ ਨੂੰ ੱੱਕੇ ਮਾਰਦੇ ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਟੰਡ ਬਰਾਚ ਰਹੇ ਨੇ ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ ਚ ਹੋਈ ਆ ਤੁਸੀਂ ਤਰਸ ਖੋ ਪੰਜਾਬ ਤੇ ਤੁਸੀਂ ਪਹਿਲਾ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ ਤੁਸੀਂ ਗਰੀਬ ਲੋਕਾਂ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ ਪੰਜਾਬ ਦੁਆਰਾ ਅਤਵਾਦ ਦੀ ਅਸੀਂ ਬਲੀ ਨਹੀਂ ਚੜਨ ਦੇਣਾ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ ਕੀ ਤੁਹਾਡਾ ਮੰਦਰਾਂ ਨੇ ਕੀ ਵੰਡਾਇਆ ਇਹਨਾਂ ਪ੍ਰਵਾਸੀਆਂ ਨੇ ਤੁਹਾਡਾ ਕੀ ਆਪਣੇ ਨੁਕਸਾਨ ਕੀਤਾ ਜਿਨ੍ਹਾਂ ਲੋਕਾਂ ਨੇ ਉਸ ਬੱਚੇ ਦੇ ਨਾਲ ਕੋਈ ਕਰਮ ਕੀਤਾ ਮੈਨੂੰ ਐਦਾਂ ਫੀਲ ਹੁੰਦਾ ਮੇਰੇ ਆਪਣੇ ਨਾਲ ਕੀਤਾ ਸੋ ਇਹ ਜਾਂ ਕਰਮ ਕੋਈ ਨਾ ਕਰੇ ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ ਤੁਸੀਂ ਅੱਜ ਉਹਨਾਂ ਜਿਹੜੇ ਸਰੂਪ ਸ਼੍ਰੋਮਣੀ ਕਮੇਟੀ ਨੇ ਜਿਹੜੇ ਗਾਇਬ ਕਰੇ ਸੀ ਉਹਨਾਂ ਬਾਰੇ ਤੁਹਾਡੇ ਕੋਈ ਬੋਲ ਨਹੀਂ ਜਿਨ੍ਹਾਂ ਨੇ ਸੌਦਾ ਸਾਧ ਨੂੰ ਸਜਨ ਆਪਣੇ ਮਾਫੀ ਦਿੱਤੀ ਸੀ ਉਹਨਾਂ ਬਾਰੇ ਤੁਹਾਡੇ ਕੋਈ ਵਿਚਾਰ ਨਹੀਂ ਕਿਉਂ ਸੁੱਚਾ ਸਿੰਘ ਲੰਗਾ ਨਾਲ ਤੁਹਾਡੀ ਜਾਰੀ ਹੈ ਮਾਣਾ ਮੋਟਾ ਪਸ਼ੋਕੜ ਦੇਖ ਆਪਣਾ ਤੈਨੂੰ ਕਿਸੇ ਨੇ ਨਹੀਂ ਜਥੇਦਾਰ ਬਣਾਇਆ ਗੜਗੱਜ ਬਣਿਆ ਫਿਰਦਾ ਮੈਂ ਇਹ ਗੱਲ ਯਾਦ ਰੱਖੀ ਮੇਰੇ ਨਾਲ ਹਰ ਸਨਾਤਨੀ ਖੜਾ ਹੈ ਹਰ ਉਹ ਭਾਰਤ ਮਾਤਾ ਦਾ ਸਪੂਤ ਖੜਾ ਇਹ ਸੰਵਿਧਾਨ ਖੜਾ ਜਿਹੜਾ ਪੰਜਾਬ ਨੂੰ ਵੰਡਣਾ ਨਹੀਂ ਚਾਹੁੰਦਾ ਜਿਹੜਾ ਖਾਲਿਸਤਾਨ ਵਾਲ ਧੱਕਣਾ ਨਹੀਂ ਚਾਹੁੰਦਾ ਗੜਗੱਜ ਇਹ ਗੱਲ ਯਾਦ ਰੱਖੀ ਆ ਤੇਰੇ ਪੋਤੜੇ ਭੋਲੂਗਾ ਹੁਣ ਕਿੱਥੇ ਕਿੱਥੇ ਤੁਸੀਂ ਉਹਨਾਂ ਲੋਕਾਂ ਦੇ ਨਾਮ ਤੇ ਜਿਹੜੇ 84 ਦੇ ਦੰਗਿਆਂ ਦੇ ਪੀੜਤਾਂ ਦੇ ਨਾਮ ਤੇ ਤੁਸੀਂ ਕੀ ਕੀ ਕਰਦੇ ਰਹੇ ਹੋ ਆਉਣ ਵਾਲੇ ਸਮੇਂ ਵਿੱਚ ਜਗ ਜाहिर ਕਰਾਂਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਗੁਲਦੀਪ ਸਿੰਘ ਗੜਗੱਜ ਸਿੰਘ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤੁਹਾਨੂੰ ਤਾਂ ਰਾਮ ਰਾਮ ਹਾਜਮ ਨਹੀਂ ਨਾ ਹੁੰਦੀ ਇਹ ਕਹਿੰਦਾ ਬੋਲ ਮੇਰੇ ਨਾਲ ਬੋਲੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ जग ਉਪਜਿਓ ਕੋ ਪਲੇ ਕੋ ਮੰਦੇ ਇਹ ਤੁੱਕ ਦੇ ਅਰਥ ਮੰਨੇ ਜੇ ਸੁਣ ਲਿਓ ਪਰ ਤੁਹਾਨੂੰ ਕੀ ਪਤਾ ਕਿ ਤੁਸੀਂ ਉਹ ਸਿੰਘ ਸਾਹਿਬ ਹੋ ਜਿਹੜੇ ਰਾਤ ਨੂੰ 12 ਵਜੇ ਇੱਕ ਬਲਾਤਕਾਰੀ ਲੀਡਰ ਸੁੱਚਾ ਸਿੰਘ ਲੰਗਾਵਲੋਂ ਪੱਗ ਲੈ ਕੇ ਬਣੇ ਹੋਏ ਹੋ ਤੁਹਾਨੂੰ ਪੰਥ ਨੇ ਪੱਗ ਨਹੀਂ ਦਿੱਤੀ ਤੁਸੀਂ ਇੱਕ ਗੁਨਾਹਗਾਰ ਤੋਂ ਸਿੰਘ ਸਜੇ ਹੋ ਮੈਨੂੰ ਪੰਥਕ ਪਰਮਾਨੰ ਸਮਾਜ ਤੋਂ ਗੈਰ ਸਮਾਜ ਤੋਂ ਭਾਰਤ ਤੋਂ ਨਿਹੰਗਾ ਤੇ ਨਿਹੰਗੀ ਮਰ ਜਾਗਾ ਦੂਜੀ ਗੱਲ ਸਿੰਘ ਸਾਹਿਬ ਜੀ ਹੁਣ ਜੈ ਸ਼੍ਰੀ ਰਾਮ ਕਹਿਣ ਤੇ ਵੀ ਤੁਸੀਂ ਮੈਨੂੰ ਤਲਬ ਕਰੋਗੇ ਤੁਸੀਂ ਤਿਲਕ ਲਾਉਣ ਤੋਂ ਆ ਭਗਵਾ ਪਾਉਣ ਤੋਂ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ ਤੇ ਤੁਸੀਂ ਹੁਣ ਇੱਕ ਸੰਦੇਸ਼ ਕਰੋ ਕਿ ਜਿਹੜੇ ਦਰਵਾਰ ਸਾਹਿਬ ਆ ਕੇ ਜੈ ਮਾਤਾ ਦੀ ਬੋਲਦੇ ਨੇ ਜਿਹੜੇ ਦਰਵਾਰ ਸਾਹਿਬ ਆ ਕੇ ਜੈ ਸ਼੍ਰੀ ਰਾਮ ਬੋਲਦੇ ਨੇ ਜਿਹੜੇ ਤਿਲਕ ਲਾਂਦੇ ਨੇ ਜਿਹੜੇ ਮੂਰਤੀਆਂ ਨੂੰ ਪੂਜਦੇ ਨੇ ਉਹਨਾਂ ਦੇ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਨਹੀਂ। ਕੀ ਉਹਨਾਂ ਨੂੰ ਗੁਰੂ ਘਰ ਜਾਣ ਦੀ ਹੁਣ ਜ਼ਰੂਰਤ ਨਹੀਂ? ਤੁਸੀਂ ਵੀ ਮੂਰਤ ਪੂਜਾਓ ਤੁਸੀਂ ਢੰਡਰੀਆਂ ਵਾਲੇ ਤੋਂ ਜਿਹੜਾ ਹੁਣ ਸਨਮਾਨ ਕਿਨ ਲਿਆ ਨਾ ਇੱਕ ਫੋਟੋ ਲਈ ਆ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੀ ਤੁਸੀਂ ਵੀ ਮੂਰਤੀ ਪੂਜਾ ਨੂੰ ਹੀ ਮੰਨ ਲਿਆ ਤੁਸੀਂ ਵੀ ਹੁਣ ਮਸ਼ੀਨਰੀ ਨਹੀਂ ਰਹੇ ਤੁਸੀਂ ਵੀ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤੀ ਜ਼ਾਹਰ ਕਰੀ ਆ ਤੁਸੀਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੀ ਫੋਟੋ ਨੂੰ ਕਬੂਲ ਕੇ ਉਹਦਾ ਸਤਕਾਰ ਕਰਕੇ ਤੁਸੀਂ ਮੂਰਤੀ ਪੂਜਾ ਤੇ ਮੋਹਰ ਲਾਤੀਆ ਸਿੰਘ ਸਾਹਿਬ ਜੀ ਤੁਸੀਂ ਮੈਨੂੰ ਬਹਿਰੂਪੀਆ ਕਹਿੰਦੇ ਤੇ ਇਹ ਰੁਦਰਾਕਸ਼ ਦੀਆਂ ਮਾਲਾਂ ਤੇ ਇਹਨੂੰ ਗौरी शंकर ਆਖਦੇ ਨੇ ਗौरी शंकर ਦਾ ਜੇ ਇਤਿਹਾਸ ਸੁਣਨਾ ਹੋਵੇ ਕਿਤੇ ਮੈਂ ਇਹਨਾਂ 2 ਮਿੰਟ ਚਾਚਾ ਕਰ ਲਿਓ ਕਿ ਕਿੰਨੇ ਤਰ੍ਹਾਂ ਦੇ ਰੁਦਰਾਕਸ਼ ਹੁੰਦੇ ਨੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ ਤੁਸੀਂ ਹਿੰਦੂਆਂ ਦੀ ਤੁਸੀਂ ਸਨਾਤਨ ਦੀ ਤੁਸੀਂ ਭਾਰਤ ਦੀ ਤੁਸੀਂ ਰਾਸ਼ਟਰ ਦੀ ਤੁਸੀਂ ਤਿਰੰਗੇ ਦੀ ਤੁਸੀਂ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਨੂੰ ਤੁਸੀਂ ਸਾਡੇ ਆਪਸੀ ਪਿਆਰ ਨੂੰ ਖਤਮ ਨਹੀਂ ਕੀਤਾ ਤੁਹਾਡਾ ਧੰਨਵਾਦ ਤੁਸੀਂ ਹੋਰ ਬੂੜਾ ਕੀਤਾ ਇੱਕ ਗੱਲ ਹੋਰ ਹੈ ਪੰਥ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਗਲਤੀ કરી ਤੁਸੀਂ ਇਕੱਲਿਆਂ ਨੇ ਹੁਕਮ ਕੀਤਾ ਇਹ ਤੁਸੀਂ ਅਕਾਲ ਤਖਤ ਦੀ ਵਜ਼ੀਰ ਨੂੰ ਢਾ ਲਾਈ ਆ ਕਿ ਤੁਸੀਂ ਪੰਜ ਦੀ ਮਰਿਆਦਾ ਨੂੰ ਖਤਮ ਕਰ ਦਿੱਤਾ ਇੱਕ ਗੱਲ ਹੋਰ ਕਹਿਣਾ ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ ਉਨਾ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਉਹ ਅਪਰਾਧ ਕੀਤਾ ਉਹਨੂੰ ਜੇ ਫਾਂਸੀ ਵੀ ਹੋ ਜਵੇ ਉਹ ਥੋੜੀ ਆ ਲੇਕਿਨ ਇਹ ਆਜ਼ਾਦ ਭਾਰਤ ਹੈ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਜਰੂਮਾਂ ਦੇ ਨਾਲ ਖੜੇ ਆ ਗੁਰੂ ਤੇਗ ਬਹਾਦਰ ਸਾਹਿਬ ਇਸ ਜਨੂਦੀ ਰੱਖਿਆ ਵਾਸਤੇ ਖੜਿਆ ਇਹ ਨਾ ਮਾਲਾਂ ਵਾਸਤੇ ਹੀ ਖੜੇ ਆ ਲੇਕਿਨ ਆਪਰੀ ਦਾ ਕੀ ਸਟੈਂਡ ਆ ਤੁਸੀਂ ਉਹਨਾਂ ਹਿੰਦੂ ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਆਂ ਕੀ ਤੁਸੀਂ ਇਸ ਪੰਜਾਬ ਨੂੰ ਗੁਲਾਮਖਾਨਾ ਚਾਹੁੰਦੇ ਆਂ ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਆਂ ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜਾ ਹਾਂ ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦਿੰਦਾ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਹਾਂ ਦੂਜੀ ਗੱਲ ਇਹ ਹਿੰਦੂ ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ ਉਹਨਾਂ ਦੀ ਰੁਜ਼ਗਾਰ ਤੇ ਲੱਤ ਮਾਰਦੇ ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ ਮੈਂ ਪੰਜਾਬ ਸਰਕਾਰ ਨੂੰ ਮੈਂ ਹਰ ਉਸ ਹਿੰਦੂ ਭੈਣ ਭਾਈ ਨੂੰ ਉਸ ਸਨਾਤਨੀ ਨੂੰ ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ ਮੈਂ ਰਾਮ ਮੰਦਰ ਤੇ ਲੰਗਰ ਲਾਇਆ ਮੈਂ ਮੰਦਨਾ ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ ਮੈਂ ਭਗਵੇਂ ਪਾਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ ਮੈਨੂੰ ਕੋਈ ਫਰਕ ਨਹੀਂ ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਜਿਹੜੇ ਬੋਲ ਉੱਗੇ ਨੇ ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ ਕਿਉਂਕਿ ਅਸੀਂ ਤੇਹਦੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ ਅੱਜ ਪੰਜਾਬ ਦੇ ਵਿੱਚ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਤੁਹਾਤੇ ਡਰਦੇ ਸੀ ਹੁਣ ਉਹ ਡਰਨ ਵਾਲੇ ਨਹੀਂ ਰਹੇ ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਨੇ ਹੋ ਇਹਨਾਂ ਤੇ ਤੁਹਾਡਾ ਕੀ ਬਗੜਿਆ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ ਜਿਹੜੇ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ ਤੁਸੀਂ ਉਹਨਾਂ ਬਾਰੇ ਕੰਡੇ ਵੀ ਦੇਓ ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ ਇਹ ਲੋਕ ਜਿਹੜੇ ਪਰਵਾਸੀਆਂ ਨੂੰ ੱੱਕੇ ਮਾਰਦੇ ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਟੰਡ ਵੜਾ ਚਰੇ ਨੇ ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ ਚ ਹੋਈ ਆ ਤੁਸੀਂ ਤਰਸ ਖੋ ਪੰਜਾਬ ਤੇ ਤੁਸੀਂ ਪਹਿਲਾ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ ਤੁਸੀਂ ਗਰੀਬ ਲੋਕਾਂ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ ਪੰਜਾਬ ਦੁਆਰਾ ਅੱਤਵਾਦ ਦੀ ਅਸੀਂ ਬਲੀ ਨਹੀਂ ਚੜਨ ਦੇਣਾ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ। ਕਿਆ ਤੁਹਾਡਾ ਮੰਦਰਾਂ ਨੇ ਕੀ ਵੰਡਾਇਆ? ਇਹਨਾਂ ਪ੍ਰਵਾਸੀਆਂ ਨੇ ਤੁਹਾਡਾ ਕੀ ਆਪਣੇ ਨੁਕਸਾਨ ਕੀਤਾ? ਜਿਨ੍ਹਾਂ ਲੋਕਾਂ ਨੇ ਉਸ ਬੱਚੇ ਦੇ ਨਾਲ ਕੋਈ ਕਰਮ ਕੀਤਾ, ਮੈਨੂੰ ਐਦਾਂ ਫੀਲ ਹੁੰਦਾ ਮੇਰੇ ਆਪਣੇ ਨਾਲ ਕੀਤਾ। ਸੋ ਇਹ ਜਾਂ ਕਰਮ ਕੋਈ ਨਾ ਕਰੇ, ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ। ਤੁਸੀਂ ਅੱਜ ਉਹਨਾਂ ਜਿਹੜੇ ਸਰੂਪ ਸ਼੍ਰੋਮਣੀ ਕਮੇਟੀ ਨੇ ਜਿਹੜੇ ਗਾਇਬ ਕਰੇ ਸੀ ਉਹਨਾਂ ਬਾਰੇ ਤੁਹਾਡੇ ਕੋਈ ਬੋਲ ਨਹੀਂ ਜਿਨ੍ਹਾਂ ਨੇ ਸੌਦਾ ਸਾਧ ਨੂੰ ਸਜਨ ਆਪਣੇ ਮਾਫੀ ਦਿੱਤੀ ਸੀ ਉਹਨਾਂ ਬਾਰੇ ਤੁਹਾਡੇ ਕੋਈ ਵਿਚਾਰ ਨਹੀਂ ਕਿਉਂ ਸੁੱਚਾ ਸਿੰਘ ਲੰਗਾ ਨਾਲ ਤੁਹਾਡੀ ਜਾਰੀ ਹੈ ਮਾਣਾ ਮੋਟਾ ਪਸ਼ੋਕੜ ਦੇਖ ਆਪਣਾ ਤੈਨੂੰ ਕਿਸੇ ਨੇ ਨਹੀਂ ਜਥੇਦਾਰ ਬਣਾਇਆ ਗੜਗੱਜ ਬਣਿਆ ਫਿਰਦਾ ਮੈਂ ਇਹ ਗੱਲ ਯਾਦ ਰੱਖੀ ਮੇਰੇ ਨਾਲ ਹਰ ਸਨਾਤਨੀ ਖੜਾ ਹੈ ਹਰ ਉਹ ਭਾਰਤ ਮਾਤਾ ਦਾ ਸਪੂਤ ਖੜਾ ਹੈ ਇਹ ਸਵਿਧਾਨ ਖੜਾ ਜਿਹੜਾ ਪੰਜਾਬ ਨੂੰ ਵੰਡਣਾ ਨਹੀਂ ਚਾਹੁੰਦਾ ਜਿਹੜਾ ਖਾਲਸਾ斯坦 ਵੱਲ ਧੱਕਣਾ ਨਹੀਂ ਚਾਹੁੰਦਾ ਗੜਗੱਜ ਇਹ ਗੱਲ ਯਾਦ ਰੱਖੀ ਆ ਤੇਰੇ ਪੋਤੜੇ ਫੋਲੂਗਾ ਹੁਣ ਕਿੱਥੇ ਕਿੱਥੇ ਤੁਸੀਂ ਉਹਨਾਂ ਲੋਕਾਂ ਦੇ ਨਾਮ ਤੇ ਜਿਹੜੇ 84 ਦੇ ਦੰਗੇ ਦੇ ਪੀੜਤਾਂ ਦੇ ਨਾਮ ਤੇ ਤੁਸੀਂ ਕੀ ਕੀ ਕਰਦੇ ਰਹੇ ਹੋ ਆਉਣ ਵਾਲੇ ਸਮੇਂ ਵਿੱਚ ਜਗ ਜाहिर ਕਰਾਂਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿੰਗ ਸਾਹਿਬ ਕੁਲਦੀਪ ਸਿੰਘ ਗੜਗੱਜ ਸਿੰਘ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤੁਹਾਨੂੰ ਤਾਂ ਆਰਾਮ ਰਾਮ ਹਾਜਮ ਨਹੀਂ ਨਾ ਹੁੰਦੇ ਇਹ ਗੇਲਾ ਬੋਲ ਮੇਰੇ ਨਾਲ ਬੋਲੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ जग ਉਪਜੋ ਕੋ ਭਲੇ ਕੋ ਮੰਦੇ ਇਹ ਟੁਕ ਦੇ ਅਰਥ ਮੰਨੇ ਜੇ ਸੁਣ ਲੇ ਪਰ ਤੁਹਾਨੂੰ ਕੀ ਪਤਾ ਕਿ ਤੁਸੀਂ ਉਹ ਸਿੰਘ ਸਾਹਿਬ ਹੋ ਜਿਹੜੇ ਰਾਤ ਨੂੰ 12 ਵਜੇ ਇੱਕ ਬਲਾਤਕਾਰੀ ਲੀਡਰ ਸੁੱਚਾ ਸਿੰਘ ਲੰਗਾਹ ਵੱਲੋਂ ਪੱਗ ਲੈ ਕੇ ਬਣੇ ਹੋਏ ਹੋ ਤੁਹਾਨੂੰ ਪੰਥ ਨੇ ਪੱਗ ਨਹੀਂ ਦਿੱਤੀ ਤੁਸੀਂ ਇੱਕ ਗੁਨਾਹਗਾਰ ਤੋਂ ਸਿੰਘ ਸਜੇ ਹੋ ਮੈਨੂੰ ਪੰਥਕ ਪਰਮਾਨਾਮ ਸਮਾਜ ਤੋਂ ਗੈਰ ਸਮਾਜ ਤੋਂ ਭਾਰਤ ਤੋਂ ਨਿਹੰਗਾ ਤੇ ਨਿਹੰਗੀ ਮਰ ਜਾਗਾ ਦੂਜੀ ਗੱਲ ਸਿੰਘ ਸਾਹਿਬ ਜੀ ਹੁਣ ਜੈ ਸ਼੍ਰੀ ਰਾਮ ਕਹਿਣ ਤੇ ਵੀ ਤੁਸੀਂ ਮੈਨੂੰ ਤਲਬ ਕਰੋਗੇ ਤੁਸੀਂ ਤਿਲਕ ਲਾਉਣ ਤੋਂ ਆ ਭਗਵਾਂ ਪਾਉਣ ਤੋਂ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ ਫੇ ਤੁਸੀਂ ਹੁਣ ਇੱਕ ਸੰਦੇਸ਼ ਕਰੋ ਕਿ ਜਿਹੜੇ ਦਰਬਾਰ ਸਾਹਿਬ ਆ ਕੇ ਜੈ ਮਾਤਾ ਦੀ ਬੋਲਦੇ ਨੇ ਜਿਹੜੇ ਦਰਬਾਰ ਸਾਹਿਬ ਆ ਕੇ ਜੈ ਸ਼੍ਰੀ ਰਾਮ ਬੋਲਦੇ ਨੇ ਜਿਹੜੇ ਤਿਲਕ ਲਾਉਂਦੇ ਨੇ ਜਿਹੜੇ ਮੂਰਤੀਆਂ ਨੂੰ ਪੂਜਦੇ ਨੇ ਉਹਨਾਂ ਦੇ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਨਹੀਂ। ਕੀ ਉਹਨਾਂ ਨੂੰ ਗੁਰੂ ਘਰ ਜਾਣ ਦੀ ਹੁਣ ਜ਼ਰੂਰਤ ਨਹੀਂ? ਤੁਸੀਂ ਵੀ ਮੂਰਤ ਪੂਜਾਇਓ। ਤੁਸੀਂ ਢੰਡਰੀਆਂ ਵਾਲੇ ਤੋਂ ਜਿਹੜਾ ਹੁਣ ਸਨਮਾਨ ਕਿਨੇ ਲਿਆ ਨਾ ਇੱਕ ਫੋਟੋ ਲਈ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਤੁਸੀਂ ਵੀ ਮੂਰਤੀ ਪੂਜਾ ਨੂੰ ਹੀ ਮੰਨ ਲਿਆ ਤੁਸੀਂ ਵੀ ਹੁਣ ਮਸ਼ੀਨਰੀ ਨਹੀਂ ਰਹੇ ਤੁਸੀਂ ਵੀ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤੀ ਜ਼ਾਹਰ ਕਰੀਆ ਤੁਸੀਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਆਦੀ ਫੋਟੋ ਨੂੰ ਕਬੂਲ ਕੇ ਉਹਦਾ ਸਤਕਾਰ ਕਰਕੇ ਤੁਸੀਂ ਮੂਰਤੀ ਪੂਜਾ ਤੇ ਮੋਹਰ ਲਾਤੀਆ ਸਿੰਘ ਸਾਹਿਬ ਜੀ ਤੁਸੀਂ ਮੈਨੂੰ ਬਹਿਰੂਪੀਆ ਕਹਿੰਦੇ ਤੇ ਇਹ ਰੁਦਰਾਕਸ਼ ਦੀਆਂ ਮਾਲਾਂ ਤੇ ਇਹਨੂੰ ਗौरी शंकर ਆਖਦੇ ਨੇ ਗौरी शंकर ਦਾ ਜੇ ਇਤਿਹਾਸ ਸੁਣਨਾ ਹੋਵੇ ਕਿਤੇ ਮੈਂ ਇਹਨਾਂ 2 ਮਿੰਟ ਚਰਚਾ ਕਰ ਲਿਓ ਕਿ ਕਿੰਨੇ ਤਰ੍ਹਾਂ ਦੇ ਰੋਦ੍ਰਕਸ਼ ਹੁੰਦੇ ਨੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ ਤੁਸੀਂ ਹਿੰਦੂਆਂ ਦੀ ਤੁਸੀਂ ਸਨਾਤਨ ਦੀ ਤੁਸੀਂ ਭਾਰਤ ਦੀ ਤੁਸੀਂ ਰਾਸ਼ਟਰ ਦੀ ਤੁਸੀਂ ਤਰੰਗੇ ਦੀ ਤੁਸੀਂ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਨੂੰ ਤੁਸੀਂ ਸਾਡੇ ਆਪਸੀ ਪਿਆਰ ਨੂੰ ਖਾਤਮ ਨਹੀਂ ਕੀਤਾ ਤੁਹਾਡਾ ਧੰਨਵਾਦ ਤੁਸੀਂ ਹੋਰ ਬੂੜਾ ਕੀਤਾ ਇੱਕ ਗੱਲ ਹੋਰ ਹੈ ਪੰਥ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਤੁਸੀਂ ਇਕੱਲਿਆਂ ਨੇ ਹੁਕਮ ਕੀਤਾ ਇਹ ਤੁਸੀਂ ਅਕਾਲ ਤਖਤ ਦੀ ਵਜ਼ੀਰ ਨੂੰ ਢਾਹ ਲਾਈਆ ਕਿ ਤੁਸੀਂ ਪੰਜ ਦੀ ਮਰਿਆਦਾ ਨੂੰ ਖਤਮ ਕਰ ਦਿੱਤਾ ਇੱਕ ਗੱਲ ਹੋਰ ਕਹਿਣਾ ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ ਉਹਨਾਂ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਵਾਂਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਹੈ ਉਹ ਅਪਰਾਧ ਕੀਤਾ ਉਹਨੂੰ ਜੇ ਫਾਂਸੀ ਵੀ ਹੋ ਜਵੇ ਉਹ ਥੋੜੀ ਐ ਲੇਕਿਨ ਇਹ ਆਜ਼ਾਦ ਭਾਰਤ ਐ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਐ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮਜਰੂਮਾਂ ਦੇ ਨਾਲ ਖੜੇ ਆ ਗੁਰੂ ਤੇਗ ਬਹਾਦਰ ਸਾਹਿਬ ਇਸ ਜਨੂ ਦੀ ਰੱਖਿਆ ਵਾਸਤੇ ਖੜੇ ਆ ਇਹ ਨਾ ਮਾਲਾ ਵਾਸਤੇ ਹੀ ਖੜੇ ਆ ਲੇਕਿਨ ਆਪਣੀ ਦਾ ਕੀ ਸਟੈਂਡ ਆ ਤੁਸੀਂ ਉਹਨਾਂ Hindu ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਹੋ ਕਿ ਆ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਾਣਾ ਚਾਹੁੰਦੇ ਆ ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਆ ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜਾ ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦਿੰਦਾ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਦੂਜੀ ਗੱਲ ਇਹ Hindu ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ ਉਨ੍ਹਾਂ ਦੀ ਰੁਜ਼ਗਾਰ ਤੇ ਲੱਤ ਮਾਦ ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਆ ਮੈਂ ਪੰਜਾਬ ਸਰਕਾਰ ਨੂੰ ਮੈਂ ਹਰ ਉਸ Hindu ਭੈਣ ਭਾਈ ਨੂੰ ਉਸ ਸਨਾਤਨੀ ਨੂੰ ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ ਮੈਂ ਰਾਮ ਮੰਦਰ ਤੇ ਲੰਗਰ ਲਾਇਆ ਮੈਂ ਮੰਦਿਰਾਂ ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ ਮੈਂ ਭਗਵੇਂ ਪਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ ਮੈਨੂੰ ਕੋਈ ਫਰਕ ਨਹੀਂ ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਿਹੜੇ ਬੋਲ ਉੱਗੇ ਨੇ ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ ਅੱਜ ਪੰਜਾਬ ਦੇ ਵਿੱਚ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਭਾਤੇ ਡਰਦੇ ਸੀ ਹੁਣ ਉਹ ਡਰਨ ਵਾਲੇ ਨਹੀਂ ਰਹੇ ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਨੇ ਹੋ ਇਹਨਾਂ ਤੇ ਤੁਹਾਡਾ ਕੀ ਬਗੜਿਆ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ ਜਿਹੜੇ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ ਤੁਸੀਂ ਉਹਨਾਂ ਬਾਰੇ ਕੰਡੇ ਵੀ ਦਿਓ ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ ਇਹ ਲੋਕ ਜਿਹੜੇ ਪ੍ਰਵਾਸੀਆਂ ਨੂੰ ਧੱਕੇ ਮਾਰਦੇ ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਟੰਡ ਮਰਾਚ ਰਹੇ ਨੇ ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ ਚ ਹੋਈ ਆ ਤੁਸੀਂ ਤਰਸ ਖੋ ਪੰਜਾਬ ਤੇ ਤੁਸੀਂ ਪਹਿਲਾ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ ਤੁਸੀਂ ਗਰੀਬ ਲੋਕਾਂ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ ਪੰਜਾਬ ਦੁਆਰਾ ਅਤਵਾਦ ਵੀ ਅਸੀਂ ਬਲੀ ਨਹੀਂ ਚੜਨ ਦੇਣਾ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ ਕੀ ਤੁਹਾਡਾ ਮੰਦਰਾਂ ਨੇ ਕੀ ਵੰਡਾਇਆ ਇਹਨਾਂ ਪਰਵਾਸੀਆਂ ਨੇ ਤੁਹਾਡਾ ਕੀ ਆਪਣੇ ਨੁਕਸਾਨ ਕੀਤਾ ਜਿਨ੍ਹਾਂ ਲੋਕਾਂ ਨੇ ਉਸ ਬੱਚੇ ਦੇ ਨਾਲ ਕੋ ਕਰਮ ਕੀਤਾ ਮੈਨੂੰ ਐਦਾ ਫੀਲ ਹੁੰਦਾ ਮੇਰੇ ਆਪਣੇ ਨਾਲ ਕੀਤਾ ਸੋ ਇਹ ਜਾਂ ਕਰਮ ਕੋਈ ਨਾ ਕਰੇ ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ ਤੁਸੀਂ ਅੱਜ ਉਹਨਾਂ ਜਿਹੜੇ ਸਰੂਪ ਸ਼੍ਰੋਮਣੀ ਕਮੇਟੀ ਨੇ ਜਿਹੜੇ ਗਾਇਬ ਕਰੇ ਸੀ ਉਹਨਾਂ ਬਾਰੇ ਤੁਹਾਡੇ ਕੋਈ ਬੋਲ ਨਹੀਂ ਜਿਨ੍ਹਾਂ ਨੇ ਸੌਦਾ ਸਾਧ ਨੂੰ ਸਜਨ ਆਪਣੇ ਮਾਫੀ ਦਿੱਤੀ ਸੀ ਉਹਨਾਂ ਬਾਰੇ ਤੁਹਾਡੇ ਕੋਈ ਵਿਚਾਰ ਨਹੀਂ ਕਿਉਂ ਸੁੱਚਾ ਸਿੰਘ ਲੰਗਾ ਨਾਲ ਤੁਹਾਡੀ ਜਾਰੀ ਹੈ ਮਾੜਾ ਮੋਟਾ ਪਛੋਕੜ ਦੇਖ ਆਪਣਾ ਤੈਨੂੰ ਕਿਸੇ ਨੇ ਨਹੀਂ ਜਥੇਦਾਰ ਬਣਾਇਆ ਗੜਗੱਜ ਬਣਿਆ ਫਿਰਦਾ ਮੇਰੇ ਨਾਲ ਗੱਲ ਯਾਦ ਰੱਖੀ ਮੇਰੇ ਨਾਲ ਹਰ ਸਨਾਤਨੀ ਖੜਾ ਹਰ ਉਹ ਭਾਰਤ ਮਾਤਾ ਦਾ ਸਪੂਤ ਖੜਾ ਇਹ ਸੰਵਿਧਾਨ ਖੜਾ ਜਿਹੜਾ ਪੰਜਾਬ ਨੂੰ ਵੰਡਣਾ ਨਹੀਂ ਚਾਹੁੰਦਾ ਜਿਹੜਾ ਖਾਲਿਸਤਾਨ ਵਾਲ ਧੱਕਣਾ ਨਹੀਂ ਚਾਹੁੰਦਾ ਗੜਗੱਜ ਇਹ ਗੱਲ ਯਾਦ ਰੱਖੀ ਆ ਤੇਰੇ ਪੋਤੜੇ ਫੋਲੂਗਾ ਹੁਣ ਕਿੱਥੇ ਕਿੱਥੇ ਤੁਸੀਂ ਉਹਨਾਂ ਲੋਕਾਂ ਦੇ ਨਾਮ ਤੇ ਜਿਹੜੇ 84 ਦੇ ਦੰਗਿਆਂ ਦੇ ਪੀੜਤਾਂ ਦੇ ਨਾਮ ਤੇ ਤੁਸੀਂ ਕੀ ਕੀ ਕਰਦੇ ਰਹੇ ਹੋ ਆਉਣ ਵਾਲੇ ਸਮੇਂ ਵਿੱਚ ਜਗ ਜाहिर ਕਰਾਂਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਸਿੰਘ ਜੀ ਜੈ ਸ਼੍ਰੀ ਰਾਮ जय श्री राम। ਤੁਹਾਨੂੰ ਤਾਂ రామਰਾਮ ਹਾਜਮ ਨਹੀਂ ਨਾ ਹੁੰਦੀ। ਇਹ ਕਹਿੰਦਾ ਬੋਲ ਮੇਰੇ ਨਾਲ। ਬੋਲੋ जय श्री राम। जय श्री राम। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ जग ਉਪਜਿਓ ਕੋਹ ਪਲੇ ਕੋਹ ਮੰਦੇ। ਇਹ ਤੁੱਕ ਦੇ ਅਰਥ ਮੰਨੇ ਜੇ ਸੁਣ ਲਿਓ ਪਰ ਤੁਹਾਨੂੰ ਕੀ ਪਤਾ ਕਿ ਤੁਸੀਂ ਉਹ ਸਿੰਘ ਸਾਹਿਬ ਹੋ ਜਿਹੜੇ ਰਾਤ ਨੂੰ 12 ਵਜੇ ਇੱਕ ਬਲਾਤਕਾਰੀ ਲੀਡਰ ਸੁੱਚਾ ਸਿੰਘ ਲੰਗਾਹ ਵੱਲੋਂ ਪੱਗ ਲੈ ਕੇ ਬਣੇ ਹੋਏ ਆ ਤੁਹਾਨੂੰ ਪੰਥ ਨੇ ਪੱਗ ਨਹੀਂ ਦਿੱਤੀ ਤੁਸੀਂ ਇੱਕ ਗੁਨਾਹਗਾਰ ਤੋਂ ਸਿੰਘ ਸਜੇ ਹੋ ਮੈਨੂੰ ਪੰਥਕ ਪਰਮਾਨ ਆ ਮੈਂ ਸਮਾਜ ਤੋਂ ਗੈਰ ਸਮਾਜ ਤੋਂ ਭਾਰਤ ਤੋਂ ਨਿਹੰਗਾ ਤੇ ਨਿਹੰਗੀ ਮਰ ਜਾਗਾ ਦੂਜੀ ਗੱਲ ਸੰਗੀ ਸਾਹਿਬ ਜੀ ਹੁਣ ਜੈ ਸ਼੍ਰੀ ਰਾਮ ਕਹਿਣ ਤੇ ਵੀ ਤੁਸੀਂ ਮੈਨੂੰ ਤਲਬ ਕਰੋਗੇ ਤੁਸੀਂ ਤਿਲਕ ਲਾਉਣ ਤੋਂ ਆ ਭਗਵਾਂ ਪਾਉਣ ਤੋਂ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ ਫੇ ਤੁਸੀਂ ਹੁਣ ਇੱਕ ਸੰਦੇਸ਼ ਕਰੋ ਕਿ ਜਿਹੜੇ ਦਰਬਾਰ ਸਾਹਿਬ ਆ ਕੇ ਜੈ ਮਾਤਾ ਦੀ ਬੋਲਦੇ ਨੇ ਜਿਹੜੇ ਦਰਬਾਰ ਸਾਹਿਬ ਆ ਕੇ ਜੈ ਸ਼੍ਰੀ ਰਾਮ ਬੋਲਦੇ ਨੇ ਜਿਹੜੇ ਤਿਲਕ ਲਾਉਂਦੇ ਨੇ ਜਿਹੜੇ ਮੂਰਤੀਆਂ ਨੂੰ ਪੂਜਦੇ ਨੇ ਉਹਨਾਂ ਦੇ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਨਹੀਂ। ਕੀ ਉਹਨਾਂ ਨੂੰ ਗੁਰੂ ਘਰ ਜਾਣ ਦੀ ਹੁਣ ਜ਼ਰੂਰਤ ਨਹੀਂ? ਤੁਸੀਂ ਵੀ ਮੂਰਤੀ ਪੂਜਾਓ। ਤੁਸੀਂ ਢੰਡਰੀਆਂ ਵਾਲੇ ਤੋਂ ਜਿਹੜਾ ਹੁਣ ਸਨਮਾਨ ਕਿਨ ਲਿਆ ਨਾ ਇੱਕ ਫੋਟੋ ਲਈ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਤੁਸੀਂ ਵੀ ਮੂਰਤੀ ਪੂਜਾ ਨੂੰ ਹੀ ਮੰਨ ਲਿਆ। ਤੁਸੀਂ ਵੀ ਹੁਣ ਮਸ਼ੀਨਰੀ ਨਹੀਂ ਰਹੇ। ਤੁਸੀਂ ਵੀ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤੀ ਜ਼ਾਹਰ ਕਰੀਆ ਤੁਸੀਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਆਦੀ ਫੋਟੋ ਨੂੰ ਕਬੂਲ ਕੇ ਉਹਦਾ ਸਤਕਾਰ ਕਰਕੇ ਤੁਸੀਂ ਮੂਰਤੀ ਪੂਜਾ ਤੇ ਮੋਹਰ ਲਾਤੀਆ ਸਿੰਘ ਸਾਹਿਬ ਜੀ ਤੁਸੀਂ ਮੈਨੂੰ ਬਹਿਰੂਪੀਆ ਕਹਿੰਦੇ ਤੇ ਇਹ ਰੁਦਰਾਕਸ਼ ਦੀਆਂ ਮਾਲਾਂ ਤੇ ਇਹਨੂੰ ਗौरी शंकर ਆਖਦੇ ਨੇ ਗौरी शंकर ਦਾ ਜੇ ਇਤਿਹਾਸ ਸੁਣਨਾ ਹੋਵੇ ਕਿਤੇ ਮੈਂ ਇਹਨਾਂ 2 ਮਿੰਟ ਚਰਚਾ ਕਰ ਲਿਓ ਕਿ ਕਿੰਨੇ ਤਰ੍ਹਾਂ ਦੇ ਰੁਦਰਾਕਸ਼ ਹੁੰਦੇ ਨੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ ਤੁਸੀਂ ਹਿੰਦੂਆਂ ਦੀ ਤੁਸੀਂ ਸਨਾਤਨ ਦੀ ਤੁਸੀਂ ਭਾਰਤ ਦੀ ਤੁਸੀਂ ਰਾਸ਼ਟਰ ਦੀ ਤੁਸੀਂ ਤਿਰੰਗੇ ਦੀ ਤੁਸੀਂ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਨੂੰ ਤੁਸੀਂ ਸਾਡੇ ਆਪਸੀ ਪਿਆਰ ਨੂੰ ਖਤਮ ਨਹੀਂ ਕੀਤਾ ਤੁਹਾਡਾ ਧੰਨਵਾਦ ਤੁਸੀਂ ਹੋਰ ਬੂੜਾ ਕੀਤਾ ਇੱਕ ਗੱਲ ਹੋਰ ਹੈ ਪੰਥ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਤੁਸੀਂ ਇਕੱਲਿਆਂ ਨੇ ਹੁਕਮ ਕੀਤਾ ਇਹ ਤੁਸੀਂ ਅਕਾਲ ਤਖਤ ਦੀ ਵਜ਼ੀਰ ਨੂੰ ਟਾਲਈਆ ਕਿ ਤੁਸੀਂ ਪੰਜ ਦੀ ਮਰਿਆਦਾ ਨੂੰ ਖਤਮ ਕਰ ਦਿੱਤਾ ਇੱਕ ਗੱਲ ਹੋਰ ਕਹਿਣਾ ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ ਉਹਨਾਂ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਵਾਂਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਉਹ ਅਪਰਾਧ ਕੀਤਾ ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਆ ਲੇਕਿਨ ਇਹ ਆਜ਼ਾਦ ਭਾਰਤ ਹੈ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮਜਰੂਮਾਂ ਦੇ ਨਾਲ ਖੜੇ ਆ ਗੁਰੂ ਤੇਗ ਬਹਾਦਰ ਸਾਹਿਬ ਇਸ ਜਨੂ ਦੀ ਰੱਖਿਆ ਵਾਸਤੇ ਖੜੇ ਆ ਇਹਨਾਂ ਮਾਲਾਂ ਵਾਸਤੇ ਹੀ ਖੜੇ ਆ ਲੇਕਿਨ ਆਪਰੀ ਦਾ ਕੀ ਸਟੈਂਡ ਆ ਤੁਸੀਂ ਉਹਨਾਂ Hindu ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਹੋ ਕੀ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਾਨਾ ਚਾਹੁੰਦੇ ਆ ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਹਾਂ ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜਾ ਹਾਂ ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦਿੰਦਾ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਹਾਂ ਦੂਜੀ ਗੱਲ ਇਹ Hindu ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ ਉਹਨਾਂ ਦੀ ਰੁਜ਼ਗਾਰ ਤੇ ਲੱਤ ਮਾਰਦੇ ਹੋ ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ ਮੈਂ ਪੰਜਾਬ ਸਰਕਾਰ ਨੂੰ ਮੈਂ ਹਰ ਉਸ Hindu ਭੈਣ ਭਾਈ ਨੂੰ ਉਸ ਸਨਾਤਨੀ ਨੂੰ ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ ਮੈਂ ਰਾਮ ਮੰਦਿਰ ਤੇ ਲੰਗਰ ਲਾਇਆ ਮੈਂ ਮੰਦਿਰਾਂ ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ ਮੈਂ ਭਗਵੇਂ ਪਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ ਮੈਨੂੰ ਕੋਈ ਫਰਕ ਨਹੀਂ ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਜਿਹੜੇ ਬੋਲ ਉੱਗੇ ਨੇ ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ ਕਿਉਂਕਿ ਅਸੀਂ ਤੇਦੇ ਤੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ ਅੱਜ ਪੰਜਾਬ ਦੇ ਵਿੱਚੋਂ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਤੁਹਾਤੇ ਡਰਦੇ ਸੀ ਹੁਣ ਉਹ ਡਰਨ ਵਾਲੇ ਨਹੀਂ ਰਹੇ ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਨੇ ਹੋ ਇਹਨਾਂ ਤੇ ਤੁਹਾਡਾ ਕੀ ਬਗੜਿਆ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ ਜਿਹੜੇ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ ਤੁਸੀਂ ਉਹਨਾਂ ਬਾਰੇ ਕੰਡੇ